ਤਾਂ ਹੁਣ ਤੂੰ ਨਵਾਂ ਲਿਆਉਣਾ ਨਾ, ਉਦੋਂ ਤਾਂ ਮੈਂ ਹੀ ਕੁੜਤਾ ਬਣਾ ਕੇ ਪਾਊਂਗਾ। ਪਾਪਾ ਚਾਨਣੀ ਰਾਤ ਵਿੱਚ ਚੁੱਪ ਕਰਕੇ ਆਕਾਸ਼ ਵੱਲ ਵੇਖਦਾ ਹੋਇਆ ਲੇਟ ਗਿਆ। ਕਿਸੇ ਦੀ ਕੋਈ ਗੱਲ ਦਾ ਹੁੰਗਾਰਾ ਨਹੀਂ ਸੀ ਭਰਿਆ। ਉਹਨਾਂ ਨੂੰ ਜਾ ਕੇ ਪੈਣ ਲਈ ਕਹਿ ਦਿੱਤਾ। ਉਹ ਦੋਵੇਂ ਜਾਣੇ ਥੱਲੇ ਜਾ ਕੇ ਮੰਜਿਆਂ ਤੇ ਪੈ ਗਏ ਤੇ ਆਪਸ ਵਿੱਚ ਗੱਲਾਂ ਕਰੀ ਗਏ। ਮੰਮੀ ਪਾਪੇ ਕੋਲ ਆ ਕੇ ਮੰਜੇ ਤੇ ਬਹਿ ਗਈ। ਪਾਪਾ ਪਾਸਾ ਲੈ ਕੇ ਬਾਂਹ ਦਾ ਸਰ੍ਹਾਣਾ ਲਾ ਕੇ ਪੈ ਗਿਆ। ਕਿਸੇ ਨਾਲ ਵੀ ਉਹਦਾ ਗੱਲ ਕਰਨ ਨੂੰ ਦਿਲ ਨਹੀਂ ਸੀ ਕਰਦਾ। ਮੰਮੀ ਨੇ ਆਪ ਹੀ ਉਹਦੇ ਬਿਸਤਰੇ ਦੇ ਵਲ ਕੱਢਦਿਆਂ ਪੁੱਛਿਆ, "ਕੈਸੀ ਕਾਣੀ ਕਬੀਲਦਾਰੀ ਐ ਆਪਣੀ, ਅਜੇ ਤੀਕ ਆਪਦੇ ਜਵਾਕਾਂ ਨੂੰ ਨਵੀਂ ਲੀਰ ਨਹੀਂ ਸਵਾ ਕੇ ਦਿੱਤੀ।" ਪਾਪੇ ਦੀਆਂ ਅੱਖਾਂ ਵਿੱਚ ਨਮੀ ਸੀ। ਸਵੇਰੇ ਪਾਪਾ ਸਾਈਕਲ ਪਿੱਛੇ ਦੁੱਧ ਦਾ ਵੱਡਾ ਢੋਲਕ ਰੱਖ ਕੇ ਦੁੱਧ ਸਾਈਆਂ ਵਾਲੇ ਅੱਡੇ ਤੇ।